ਹਾਂਜੀ ਮਿੱਤਰੋ, ਆਪਾਂ ਚੱਲੇ ਹਾਂ ਮਲੋਟ ਤੇ ਮਲੋਟ ਦੇ ਨਾਲ ਜਾਂਦੇ ਸਾਰ ਆਦਮੀ ਵਾਲੀ ਸੜਕ ਤੇ ਪਾਇਆ ਮੋਟਰਸਾਈਕਲ ਆਪਾਂ। ਮੇਰੇ ਨਾਲ ਸੀਗਾ ਅਮਨਾ। ਅਮਨਾ ਕਹਿੰਦਾ, ਬਾਈ ਮੈਂ ਵੀ ਆਪਦਾ ਮੋਬਾਇਲ ਦਾ ਡੱਬਾ ਡੁੱਬਾ ਲੈ ਕੇ ਆਉਣਾ। ਮੈਂ ਅਮਨੇ ਨੂੰ ਆਖਿਆ, ਹਵਾ ਘੱਟ ਲੱਗਦੀ ਆ। ਅਮਨੇ ਦੇਖੀ ਰਾਮਣਾ ਕਹਿੰਦਾ, ਬਾਈ ਹਵਾ ਤਾਂ ਪੂਰੀ ਲੱਗਦੀ ਹੈ। ਚਲੋ ਹਵਾ ਦੇਖੀ, ਹਵਾ ਪੂਰੀ ਸੀ। ਫਿਰ ਅਸੀਂ ਪਹੁੰਚ ਗਏ ਆਦਨੀਏ। ਆਦਨੀਏ ਪਹੁੰਚੇ, ਆਹ ਸਕੂਲ ਅਸੀਂ ਪੜ੍ਹਦੇ ਰਹੇ ਹਾਂ, ਡਾਇਮੰਡ ਪਬਲਿਕ ਸਕੂਲ ਦੇ ਵਿੱਚ ਵੀ ਪੜ੍ਹਦੇ ਰਹੇ ਹਾਂ। ਫਿਰ ਅਸੀਂ ਪਾ ਗਏ ਆਦਨੀਆਂ ਦੀ ਫਿਰਨੀ ਤੇ ਇੱਥੇ ਚਿੱਕੜ ਚੁੱਕੜ ਜਿਹਾ ਬਹੁਤ ਆ, ਇੱਥੇ ਖੱਡਾ ਬਹੁਤ ਭੈੜਾ ਆਉਂਦਾ ਹੈਗਾ। ਚਲੋ ਅਸੀਂ ਫਿਰਨੀ ਫੁਰਨੀ ਕਵਰ ਕਰਕੇ ਤੇ ਚਲੋ ਅਸੀਂ ਆਦਨੀਆਂ ਤੋਂ ਪਾ ਲਿਆ ਜੀ ਵਰਕਸ਼ਾਪ ਨੂੰ ਮੋਟਰਸਾਈਕਲ। ਵਰਕਸ਼ਾਪ ਪਾਉਂਦੇ ਸਾਰੀ ਰਸਤੇ ਦੇ ਵਿੱਚ ਇੱਕ ਆ ਗਿਆ ਜੀ ਬਹੁਤ ਤੰਗ ਜਿਹਾ ਪੁਲ ਜਿਹਾ ਆਉਂਦਾ ਜੀ ਇਹ ਸੇਮ ਨਾਲੇ ਦਾ, ਤੇ ਇਹਨੇ ਹਰੇ ਭਰੇ ਦਰਖਤ ਆਉਣ ਤੋਂ ਬਾਅਦ ਹੀ ਅਸੀਂ ਪਾ ਲਿਆ ਜੀ ਮੋਟਰਸਾਈਕਲ। ਫਿਰ ਇਹਨੇ ਜੀਟੀ ਰੋਡ ਆ ਗਈ ਜੀ, ਮੇਨ ਹਾਈਵੇ ਜੀਟੀ ਰੋਡ ਵੱਜਦਾ। ਜੀਟੀ ਰੋਡ ਤੇ ਮੋਟਰਸਾਈਕਲ ਜਿਉਂ ਹੀ ਪਾਇਆ ਸੀ, ਮਾਹੂਆਣੇ ਪਹੁੰਚ ਗਏ। ਮਾਹੂਆਣੇ ਗੁਰੂ ਘਰ ਦੇਖਿਆ ਤੇ ਸਿਰ ਝੁਕਾਇਆ, ਮੱਥਾ ਟੇਕਿਆ। ਉਸ ਤੋਂ ਬਾਅਦ ਆ ਗਿਆ ਜੀ ਟੋਲ ਟੈਕਸ। ਇੱਥੋਂ ਇੱਕ ਕਿਲੋਮੀਟਰ ਟੋਲ ਟੈਕਸ ਪੈਂਦਾ ਤੇ ਟੋਲ ਟੈਕਸ ਦੇ ਵੱਡੇ ਵੱਡੇ ਬੋਰਡ ਲੱਗੇ ਹੋਏ ਸੀ ਕਿੱਡੇ ਕਿੱਡੇ, ਤੁਸੀਂ ਦੇਖੋ। ਅਮਨਾ ਕਹਿੰਦਾ, ਬਾਈ ਮੋਟਰਸਾਈਕਲ ਮੈਂ ਚਲਾਉਣਾ। ਚਲੋ ਅਮਨਾ ਕਹਿੰਦਾ ਵੀ ਆਪਾਂ ਕਿਹੜਾ ਟੋਲ ਕਟਾਉਣਾ ਸੀਗਾ, ਆਪਾਂ ਤਾਂ ਫਿਰ ਮੋਟਰਸਾਈਕਲ ਤੇ ਸੀਗੇ। ਮੈਂ ਕਿਹਾ ਤੂੰ ਚਲਾ ਲਾ ਅਮਨਾ, ਹੌਲੀ ਚਲਾਈ ਮੋਟਰਸਾਈਕਲ। ਮੈਂ ਕਿਹਾ ਚਾਲੀ ਪੰਤਾਲੀ ਤੋਂ ਵੱਧ ਨਾ ਤੋਰੀ ਮੋਟਰਸਾਈਕਲ। ਅਮਨਾ ਕਹਿੰਦਾ ਠੀਕ ਆ ਬਾਈ। ਚਲੋ ਅਬੁਲ ਖੁਰਾਣੇ ਪਹੁੰਚੇ ਤਾਂ ਅਬੁਲ ਖੁਰਾਣੇ ਸਾਡਾ ਸਕੂਲ ਆ ਗਿਆ। ਇੱਥੇ ਵੀ ਅਸੀਂ ਪੜ੍ਹਦੇ ਰਹੇ ਹਾਂ ਦਸਵੀਂ ਬਾਰ੍ਹਵੀਂ 'ਚ। ਫਿਰ ਅਸੀਂ ਗੁਰੂ ਘਰ ਆ ਗਏ ਜੀ। ਇੱਥੇ ਵੀ ਅਸੀਂ ਬੜਾ ਆਉਂਦੇ ਹੁੰਦੇ ਸੀ, ਇੱਥੇ ਵੀ ਮੱਥਾ ਟੇਕਿਆ ਸੀ ਗੁਰੂ ਘਰ ਨੂੰ। ਬਹੁਤ ਵਧੀਆ ਗੁਰੂ ਘਰ ਬਣਿਆ ਹੋਇਆ ਜੀ ਇਹ ਪਿੰਡ ਅਬੁਲ ਖੁਰਾਣਾ ਦਾ। ਇੱਥੋਂ ਮੁਕਤਸਰ ਪੈ ਜਾਂਦਾ ਜੀ ਸੈਂਤੀ ਕਿਲੋਮੀਟਰ ਦੂਰ। ਫੇਰ ਆ ਗਿਆ ਰਾਧਾ ਸੁਆਮੀ ਜੀ ਦਾ ਡੇਰਾ। ਇੱਥੇ ਸਫਾਈ ਬਹੁਤ ਰਹਿੰਦੀ ਹੈ। ਤੇ ਇੰਨੇ ਅਸੀਂ ਫੇਰ ਐਂਟਰੀ ਮਾਰੀ ਮਲੋਟ, ਤੇ ਮਲੋਟ ਮਾਰਨ ਦੇ ਐਂਟਰੀ ਮਾਰਦੇ ਵਿੱਚ ਦਾਨੇ ਵਾਲਾ ਚੌਂਕ। ਦਾਨੇ ਵਾਲਾ ਚੌਂਕ ਵੀ ਬਹੁਤ ਵਧੀਆ ਬਣਿਆ ਹੋਇਆ ਜੀ। ਮੈਂ ਆਪਣੇ ਨੂੰ ਹੱਥ ਜਿਹਾ ਮਾਰਿਆ, ਮੈਂ ਕਿਹਾ ਆਪਣੇ ਤੇਲ ਪਵਾ ਲਈਏ ਯਾਰ, ਤੇਲ ਜਾਂ ਮੈਂ ਕਿਹਾ ਮੁੱਕਦੇ ਮੁੜ ਆਉਂਦੇ ਕਿਹੜੇ, ਆਪਣਾ ਟਾਈਮ ਨਹੀਂ ਲੱਗਣਾ। ਅਮਨਾ ਕਹਿੰਦਾ ਬਾਈ ਪਵਾ ਲੈਂਦੇ ਹਾਂ। ਅਮਨੇ ਤੋਂ ਟੈਂਕੀ ਨਾ ਖੁੱਲ੍ਹੇ। ਚਲੋ ਮੈਂ ਟੈਂਕੀ ਖੋਲ੍ਹ ਕੇ ਦਿੱਤੀ। ਮੈਂ ਅਮਨੇ ਨੂੰ ਆਖਿਆ ਮੀਟਰ ਦਾ ਧਿਆਨ ਰੱਖੀ, ਤੇਲ ਘੱਟ ਘੁੱਟ ਪਾ ਦਿੰਦੇ ਆ, ਵੈਸੇ ਤਾਂ ਪੂਰਾ ਹੀ ਪਾਉਂਦੇ ਆ ਤੇਲ ਆਹ ਬੰਦੇ, ਕਿਉਂ ਇਹਨਾਂ ਦਾ ਤੇਲ ਬਹੁਤ ਵਧੀਆ। ਚਲੋ ਜੀ ਅਸੀਂ ਮਲੋਟ ਪਹੁੰਚੇ, ਬਾਜ਼ਾਰ ਬਜ਼ੂਰ ਪਹੁੰਚ ਗਏ। ਬਾਜ਼ਾਰ ਪਹੁੰਚਣ ਤੋਂ ਬਾਅਦ ਆਪਦੇ ਨਿੱਕੇ ਮੋਟੇ ਜਿਹੜੇ ਕੰਮ ਸੀ ਉਹ ਕਰ ਕੁਰ ਕੇ, ਕਰਨ ਤੋਂ ਬਾਅਦ ਇੱਥੇ ਆ ਗਏ ਜੀ ਮਾਸਟਰ ਕਿਤਾਬਾਂ, ਕਰਮਚੰਦ ਕਰਮ ਕਿਤਾਬਾਂ ਵਾਲੇ ਜੀ। ਅਤੇ ਇੱਥੋਂ ਵੀ ਅਸੀਂ ਕਿਤਾਬਾਂ ਲੈਂਦੇ ਰਹੇ ਹਾਂ ਛੋਟੇ ਹੁੰਦੇ। ਅਸੀਂ ਜਾਣਾ ਸੀ ਇੱਥੇ ਜੀ ਇਸ ਦੁਕਾਨ 'ਤੇ, ਇਹ ਦੁਕਾਨ ਬੰਦ ਪਈ ਸੀਗੀ। ਅਤੇ ਉਸ ਤੋਂ ਬਾਅਦ ਅਸੀਂ ਇੱਥੇ ਬਿਜਲੀ ਵਾਲੀ ਦੁਕਾਨ 'ਤੇ ਪਲੱਗ ਪਲੁੱਗ ਜੇ ਲੈਣੇ ਸੀ, ਚਲੋ ਇਹ ਲੈਤੇ। ਫਿਰ ਜਾ ਵੜੇ ਮੋਬਾਈਲਾਂ ਵਾਲੀ ਦੁਕਾਨ 'ਤੇ, ਕਾਲੜਾ ਮੋਬਾਇਲ ਸੈਂਟਰ 'ਤੇ। ਮੋਬਾਇਲ ਕਾਲੜਾ ਮੋਬਾਇਲ ਕੋਲ ਮੋਬਾਇਲ ਪਿਆ ਸੀ, ਇੱਥੋਂ ਮੋਬਾਇਲ ਤਾਂ ਨਹੀਂ ਸਾਨੂੰ ਮਿਲਿਆ। ਉਸ ਤੋਂ ਬਾਅਦ ਜੀ ਅਸੀਂ ਮੈਂ ਅਮਨੇ ਨੂੰ ਆਖਿਆ ਜੂਸ ਪੀਂਦੇ ਹਾਂ। ਅਮਨਾ ਹੋਏ ਚਲੋ ਅਮਨਾ ਕਹਿੰਦਾ ਵੀ ਮੈਂ ਤਾਂ ਨਹੀਂ ਪੀਣਾ ਬਈ। ਅਮਨਾ ਤਾਂ ਊਂ ਬਹਿ ਗਿਆ ਅੰਦਰ ਜਾ ਕੇ ਕੁਰਸੀ 'ਤੇ। ਮੈਂ ਅਮਨੇ ਨੂੰ ਪੁੱਛ ਲਿਆ, ਮੈਂ ਕਿਹਾ ਅਮਨਾ ਜੂਸ ਤਾਂ ਪੀਣਾ ਹੀ ਪੈਣਾ, ਮੈਂ ਦੱਸ ਦੇ ਕਿਹੜਾ ਪੀਣਾ ਹੈਗਾ। ਚਲੋ ਅਮਨਾ ਸੰਗੇ ਜੇ ਥੋੜ੍ਹਾ ਜਿਹਾ, ਤੁਹਾਨੂੰ ਪਤਾ ਮੁੰਡਾ ਇਹ ਸੰਗਦਾ। ਮੈਂ ਆਖਿਆ ਅਮਨਾ ਦੱਸ ਦੇ ਕਿਹੜਾ ਗਲਾਸ ਪੀਣਾ। ਅਮਨਾ ਕਹਿੰਦਾ ਚਲੋ ਬਾਈ ਠੀਕ ਆ, ਪੀ ਲੈਂਦੇ ਹਾਂ। ਇੱਥੋਂ ਅਸੀਂ ਜੂਸ ਪੀਤਾ ਅਤੇ ਮੈਂ ਆਖਿਆ ਅਮਨੇ ਯਾਰ ਕਾਗਜ਼ ਜਿਹੇ ਲੈਣੇ ਸੀ ਆਪਣੇ, ਇੱਕ ਕਾਗਜ਼ ਜਿਹੇ ਹੁੰਦੇ ਆ ਫੋਟੋ ਕਾਪੀ ਵਾਲੇ। ਅਤੇ ਚਲੋ ਅਸੀਂ ਕਾਗਜ਼ ਜਿਹੇ ਲਏ ਇੱਥੋਂ ਅਤੇ ਕਾਗਜ਼ ਲੈ ਕੇ ਅਸੀਂ ਵਾਪਸੀ ਕਰਨ ਲੱਗੇ। ਪੁਲ ਚੜ੍ਹਿਆ, ਅਮਨਾ ਕਹਿੰਦਾ ਬਾਈ ਆਈ ਲਵ you Malout ਲਿਖਿਆ। ਮੈਂ ਕਿਹਾ ਬਾਈ ਠੀਕ ਆ, ਲਵ you Malout we cover ਕਰ ਲਾ। ਆਹ ਮੇਨ ਬਾਜ਼ਾਰ ਆ ਗਿਆ ਜੀ, ਮੇਨ ਬਾਜ਼ਾਰ ਵੀ ਇਹਨੇ ਕਵਰ ਕਰ ਲਿਆ। ਅਮਨਾ ਕਹਿੰਦਾ ਬਾਈ ਚਾਂਦਨੀ ਚੌਂਕ ਦਿਖਾਉਣਾ। ਮੈਂ ਕਿਹਾ ਉਹ ਚਾਂਦਨੀ ਚੌਂਕ ਤਾਂ ਦਿੱਲੀ ਆ ਭਰਾ।